ਸ਼੍ਰੀ ਚਮਕੌਰ ਸਾਹਿਬ ਦੇ ਨੇੜਲੇ ਪਿੰਡ ਵਿੱਚ ਹੜ੍ਹਾਂ ਦੇ ਕਾਰਨ ਖਤਰੇ ਵਿੱਚ ਆਏ ਬੰਨ੍ਹ ਦਾ ਦੌਰਾ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਹੁੰਚੇ। ਇਹ ਦੌਰਾ ਉਸ ਸਮੇਂ ਕੀਤਾ ਗਿਆ ਜਦੋਂ ਬੀਤੀ ਰਾਤ ਇਹ ਅਫਵਾਹ ਫੈਲਾਈ ਗਈ ਸੀ ਕਿ ਸਤਲੁਜ ਬੰਨ੍ਹ ਦਾ ਦਰਿਆ ਜੋ ਦਰਿਆ ਦਾ ਬੰਨ੍ਹ ਟੁੱਟਣ ਵਾਲਾ ਹੈ। ਇਸ ਮੌਕੇ ਤੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇੱਕ ਵੱਡਾ ਹਾਦਸਾ ਹੋਣੋਂ ਬਚਿਆ, ਜਿਸ ਦਾ ਸਿਹਰਾ ਇਲਾਕੇ ਦੇ ਨੌਜਵਾਨਾਂ ਦੇ ਸਿਰ ਅਤੇ ਵਸਨੀਕਾਂ ਦੇ ਸਿਰ ਬੰਨਿਆ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਇਹਨਾਂ ਨੌਜਵਾਨਾਂ ਨੇ ਦਿਨ ਰਾਤ ਮਿਹਨਤ ਕਰਕੇ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ, ਉਹ ਇਸ ਦੇ ਲਈ ਵਧਾਈ ਦੇ ਪਾਤਰ ਨੇ। ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਹੜ੍ਹ ਪੀੜਤਾਂ ਦੀ ਹਰ ਸੰਭਵ ਮਦਦ ਕਰਨ ਦੇ ਲਈ ਨਿਰਦੇਸ਼ ਦਿੱਤੇ ਨੇ। ਉਹਨਾਂ ਨੇ ਨਾਲ ਇਹ ਵੀ ਕਿਹਾ ਹੈ ਕਿ ਇਸ ਸਮੇਂ ਪੰਜਾਬ ਦੇ ਹਾਲਾਤ ਬਹੁਤ ਮਾੜੇ ਹਨ, ਕਿ ਹਰ ਇੱਕ ਨੂੰ ਇਕਜੁੱਟ ਹੋਣਾ ਪੈਣਾ ਅਤੇ ਇਸ ਮੁਸ਼ਕਿਲ ਵਾਲੀ ਘੜੀ ਦਾ ਸਾਹਮਣਾ ਲਗਾਤਾਰ ਡਟ ਕੇ ਕਰਨਾ ਚਾਹੀਦਾ ਹੈ।
ਉੱਥੇ ਫਸਿਆ ਬੰਦ ਕਿਹਾ ਜਾਂਦਾ ਹੈ, ਉੱਥੇ ਖੜਾ ਹੈ। ਪੂਰੀ ਰਾਤ ਨੂੰ ਤਾਂ ਇੱਥੇ ਬੜਾ ਪੈਨਿਕ ਵੀ ਹੋ ਗਿਆ ਸੀ ਕਿ ਆ ਟੁੱਟਣ ਵਾਲਾ ਸੀ, ਪਰ ਮੈਂ ਵਧਾਈ ਦੇਣਾ ਚਾਹਣਾ ਸਾਰੀ ਸੰਗਤ ਨੂੰ। ਦੇਖੋ, ਸੰਗਤ ਚੌਵੀ ਘੰਟੇ ਲੱਗੀ ਹੈ ਇੱਥੇ ਪੂਰੀ, ਇੱਥੇ ਸਾਰੇ ਇਲਾਕੇ 'ਚ। ਮੈਂ ਸਰਪੰਚ ਸਾਹਿਬ ਜਿਹੜਾ ਸਾਰੀ ਮ- ਸਾਰੀ ਜਿਹੜੀ ਆਪਣੀ ਹੈਗੀ ਟੀਮ ਲੈ ਕੇ ਬੈਠੇ ਆ, ਇੱਥੋਂ ਦੇ ਸਰਪੰਚ ਆ ਜਿਹੜੇ ਕੋਆਰਡੀਨੇਟ ਕਰ ਰਹੇ ਆ। ਮੈਂ ਇਹਨਾਂ ਨੂੰ ਪੁੱਛਿਆ ਸੀ ਕਿ ਕਿਸ ਕਿਸ ਦੀ ਲੋੜ ਹੈ। ਉਹਨਾਂ ਨੂੰ ਮੈਨ ਪਾਵਰ ਦੀ ਵੀ ਲੋੜ ਹੈ ਕਿ ਜਿਹੜੇ ਨਾਲ ਦੇ ਹਲਕੇ ਹੈ, ਜੇ ਉੱਥੋਂ ਦੇ ਨੌਜਵਾਨ ਇੱਥੇ ਆ ਕੇ ਮਦਦ ਕਰਨ। ਤੇ ਤੇ ਮੈਂ ਸਮਰਾਲਿਆਂ ਨੂੰ ਤਾਂ ਕਹਿਤਾ ਹੈ ਕਿ ਤੁਸੀਂ ਆਪਣੇ ਚਾਰ ਪੰਜ ਸੌ ਮੁੰਡਾ ਇੱਥੇ, ਕਿਉਂਕਿ ਇੱਥੇ ਚੌਵੀ ਘੰਟੇ ਕੰਮ ਕਰਨਾ ਚੱਲਣਾ ਹੈ। ਆਹ ਤਾਂ ਇਹਨਾਂ ਦੀ ਹਿੰਮਤ ਹੈ ਕਿ ਇਹ ਬਚਾ ਲਿਆ। ਦੇਖੋ, ਸਾਰਾ ਭਰ ਲਿਆ ਉਹਨਾਂ ਨੇ। ਸੋ ਹੋਰ ਵੀ ਕਿਸੇ ਚੀਜ਼ ਦੀ ਲੋੜ ਹੈ, ਪਰਮਜੀਤ, ਕਿਸੇ ਦੀ ਕਮੀ ਨਾ ਛੱਡੀ।
ਸਰ, ਪੰਜਾਬ ਵਿੱਚ ਹੋਰ ਥਾਵਾਂ ਤੁਸੀਂ ਦੌਰਾ ਕੀਤਾ ਵਾ, ਉੱਥੇ ਉੱਥੇ ਕੀ ਹਾਲਾਤ ਨੇ?
ਬਹੁਤ ਬੁਰੇ ਹਾਲਤ ਹੈ, ਮੀਂਹ ਰੁਕ ਨਹੀਂ ਰਿਹਾ। ਅ, ਖਾਸ ਕਰਕੇ ਉਧਰ ਜਿਹੜਾ ਸਤ ਆਪਣਾ ਆ ਜਾਏਗਾ ਹੈਗਾ ਆਪਣਾ ਸੁਲਤਾਨਪੁਰ ਲੋਧੀ ਏਰੀਆ, ਉੱਥੇ ਵੀ ਅ, ਬਹੁਤ ਬੁਰਾ ਹਾਲ ਹੈ, ਗੁਰਦਾਸਪੁਰ।
ਤਾਂ ਸਰਕਾਰ ਨੂੰ ਲੈ ਕੇ ਕਿਵੇਂ ਦੇਖਦੇ ਹੋ ਸਰ?
ਸਰ, ਮੈਂ ਇੱਕ ਮਿੰਟ ਸਰ, ਮੈਂ ਬੇਨਤੀ ਕਰਨੀ ਹੈ।
ਹਾਂਜੀ,
ਮੈਂ ਸਰ ਇਹ
ਸਰਕਾਰ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਇੱਕ ਮਿੰਟ ਆ ਸਰਪੰਚ ਸਾਹਿਬ।
ਪਹਿਲਾਂ ਤਾਂ ਜੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਤੁਸੀਂ ਸਾਡੇ ਕੋਲ ਇੱਥੇ ਪਹੁੰਚੇ ਖਬਰਸਾਰ ਲੈਣ ਆਈ। ਜਿਵੇਂ ਕਿ ਆਪਾਂ ਜਾਣਦੇ ਹਾਂ ਜੀ, ਸਾਡਾ ਜੀ ਰੋਪੜ ਜ਼ਿਲ੍ਹੇ ਦਾ ਆਖਰੀ ਪਿੰਡ ਪੈਂਦਾ ਜੀ ਫੱਸੇ ਪਿੰਡ, ਤੇ ਇੱਥੇ ਤੱਕ ਸਰਕਾਰ ਦੀਆਂ ਸਕੀਮਾਂ ਪਹੁੰਚਦੀਆਂ ਪਹੁੰਚਦੀਆਂ ਵੈਸੇ ਮੁੱਕ ਹੀ ਜਾਂਦੀਆਂ ਨੇ ਜੀ। ਅੱਜ ਤੱਕ ਸਾਨੂੰ ਕਿਸੇ ਨੇ ਨਹੀਂ ਇੱਥੇ ਆ ਕੇ ਪੁੱਛਿਆ। ਪਿਛਲੇ ਚਾਰ ਪੰਜ ਸਾਲਾਂ ਤੋਂ ਅਸੀਂ ਸਰਕਾਰ ਨੂੰ ਗੁਹਾਰਾਂ ਲਗਾ ਰਹੇ ਹਾਂ ਵੀ ਇਹ ਜਿਹੜਾ ਦਰਿਆ ਦੀ ਕੰਡੀਸ਼ਨ ਬਹੁਤ ਖਰਾਬ ਆ, ਵੀ ਇੱਥੇ ਕਿਸੇ ਵੀ ਟਾਈਮ ਹਾਲਾਤ ਖਰਾਬ ਹੋ ਸਕਦੇ ਆ। ਤੇ ਮਤਲਬ ਦੋ ਤਿੰਨ ਸਾਲਾਂ ਤੋਂ ਅਸੀਂ ਇਹ ਮਿਹਨਤ ਕਰ ਰਹੇ ਹਾਂ, ਪਰ ਕਿਸੇ ਨੇ ਸਾਡੀ ਸੁਣੀ ਨਹੀਂ। ਜੇ ਕੋਈ ਕੰਮ ਕਰਨ ਆਇਆ ਵੀ ਹੈ ਜੀ, ਤਾਂ ਆਪਣੀ ਮਰਜ਼ੀ ਨਾਲ ਆਪਣੇ ਹਿਸਾਬ ਨਾਲ ਕੰਮ ਕਰਕੇ, ਉਹਦਾ ਸਾਨੂੰ ਕੋਈ ਫਾਇਦਾ ਨਹੀਂ ਹੋਇਆ ਹੈਗਾ। ਜਿਹੜੀ ਹੁਣ ਮੇਨ ਠੋਕਰ ਸੀਗੀ ਜੀ ਪਿੰਡ ਦੀ, ਜਿਹਨੇ ਹੁਣ ਤੱਕ ਪਿੰਡ ਨੂੰ ਬਚਾ ਕੇ ਰੱਖਿਆ ਸੀ, ਸਭ ਤੋਂ ਪਹਿਲਾਂ ਉਹ ਗਿਰੀ ਹੈ ਜੀ। ਉਦੋਂ ਬਾਅਦ ਗਿਰਦੇ ਗਿਰਦੇ ਜੀ ਅੱਗੇ ਢਾਹ ਲੱਗਦੀ ਆ ਰਹੀ। ਤੇ ਇਹਦਾ ਇਲਾਕੇ ਦੀ ਸੰਗਤ ਆ, ਮੈਂ ਤੁਹਾਡੇ ਚੈਨਲਾਂ ਦੇ ਰਾਹੀਂ ਬਹੁਤ ਬਹੁਤ ਧੰਨਵਾਦ ਕਰਦਾ ਚਾਹੁੰਦਾ। ਅਸੀਂ ਸਾਰੀ ਉਮਰ ਤੁਹਾਡਾ ਦੇਣ ਨਹੀਂ ਦੇ ਸਕਦੇ।